ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਗੁਰਦਾਸਪੁਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਤੇ ਅਪਰਾਧ ਮੁਕਤ ਬਣਾਉਣ ਦੇ ਲਈ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਸਖਤ ਮਿਹਨਤ ਕੀਤੀ ਜਾ ਰਹੀ ਹੈ। ਲਗਾਤਾਰ ਸ਼ੱਕੀ ਥਾਵਾਂ ਦੇ ਉੱਪਰ ਚੈਕਿੰਗ ਅਭਿਆਨ ਚੱਲ ਰਿਹਾ ਹੈ। ਇਸੇ ਦੇ ਤਹਿਤ ਹੀ ਲਗਾਤਾਰ ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਦੇ ਲਈ ਫਲੈਗ ਮਾਰਚ ਵੀ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੱਢੇ ਜਾ ਰਹੇ ਹਨ। ਕੁਝ ਸਮਾਂ ਪਹਿਲਾਂ ਹੀ ਐਸਐਚਓ ਸਿਟੀ ਅ, ਗੁਰਦਾਸਪੁਰ ਗੁਰਮੀਤ ਸਿੰਘ ਦੀ ਅਗਵਾਈ ਹੇਠ ਗੁਰਦਾਸਪੁਰ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਹਾਜ਼ਰ ਸਨ। ਗੱਲਬਾਤ ਦੌਰਾਨ ਐਸਐਚਓ ਸਿਟੀ ਗੁਰਮੀਤ ਸਿੰਘ ਨੇ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ।
ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ ਹੇਠ ਜਿਹੜਾ ਸ਼ਹਿਰ ਦੇ ਵਿੱਚ ਅ, ਅਮਨ ਅਮਾਨ ਨੂੰ ਰੱਖਣ ਵਾਸਤੇ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਲੋਕਾਂ ਦਾ ਕੌਨਫੀਡੈਂਸ ਬਿਲਡ ਅਪ ਹੋ ਸਕੇ ਤੇ ਲੋਕਾਂ ਵਿੱਚ ਇਹ ਅ, ਇਹ ਹੋ ਸਕੇ ਵੀ ਪੁਲਿਸ ਹਮੇਸ਼ਾ ਸਾਡੇ ਨਾਲ ਹੈ ਤੇ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ।
ਜਿਸ ਤਰ੍ਹਾਂ ਵੇਖਿਆ ਜੀ, ਕਈ ਲੋਕ ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ ਜਾਂ ਹੁੱਲੜਬਾਜੀ ਕਰਦੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਵੇਖੋ ਸਰ, ਉਹਨਾਂ ਨੂੰ ਤਾਂ ਬਿਲਕੁਲ ਹੀ ਸਖਤ ਤਾੜਨਾ ਵਾ, ਕੋਈ ਵੀ ਬਖਸ਼ਣਯੋਗ ਖਾਨਾ ਨਹੀਂ ਹੈਗਾ ਵੀ ਜੇ ਇਸ ਤਰ੍ਹਾਂ ਦਾ ਕੋਈ ਵਾਇਲੈਂਸ ਕਰਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਮੇਂ-ਸਮੇਂ ਸਿਰ ਜਿਹੜੇ ਲੋਕ ਹੈਗੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਬਿਲਕੁਲ ਜੀ, ਜਿਹੜੇ ਹੁਣ ਮੰਨ ਲਓ ਕੋਈ ਨਸ਼ਿਆਂ ਦੇ ਦਲਦਲ ਜਾ ਚੁੱਕੇ ਆ, ਉਹਨਾਂ ਨੂੰ ਇਹੀ ਮੈਸੇਜ ਆ ਵੀ ਤੁਸੀਂ ਆਓ ਸਾਡੇ ਨਾਲ ਹਸਪੀਟਲ ਜਾਓ, ਤੁਹਾਡਾ ਟ੍ਰੀਟਮੈਂਟ ਕਰਵਾਉਂਦੇ ਆ ਤੇ ਉਹਨਾਂ ਨੂੰ ਜਾ ਕੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ?
ਬਿਲਕੁਲ ਜੀ, ਇੱਕ ਸੌ ਬਾਰਾਂ ਨੰਬਰ, ਇੱਕ ਸੌ ਇੱਕ ਅੱਠ ਇੱਕ ਹੈ ਨਾ ਜੀ, ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ ਜੀ। ਸਾਰੇ ਥਾਵਾਂ 'ਤੇ ਤੁਸੀਂ ਫੋਨ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਅਨਸਰ ਕੋਈ ਨਸ਼ਾ ਵੇਚਦਾ ਤਾਂ ਉਹਦੇ ਵਿੱਚ ਸੂਚਿਤ ਕੀਤਾ ਜਾ ਅ, ਕਰੋ ਤੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ, ਤੁਹਾਨੂੰ ਸਮੇਂ ਸਿਰ ਇਨਾਮ ਵੀ ਦਿੱਤਾ ਜਾਏਗਾ।
ਜਿਸ ਤਰ੍ਹਾਂ ਕਈ ਲੋਕ ਡਰਦੇ ਵੀ ਹੈਗੇ ਨੇ ਵੀ ਉਹ ਪੁਲਿਸ ਨੂੰ ਨਹੀਂ ਦੱਸਣਾ ਹੈਗਾ ਜਾਂ ਸਾਡਾ ਨਾਮ ਵਿੱਚ ਆ ਜਾਊਗਾ।
ਬਿਲਕੁਲ ਨਹੀਂ ਜੀ, ਉਹਨਾਂ ਦਾ ਨਾਮ ਬਿਲਕੁਲ ਤਰ੍ਹਾਂ ਤੇ ਗੁਪਤ ਰੱਖਿਆ ਜਾਊਗਾ ਤੇ ਅਫਸਰਾਂ ਨੂੰ ਕੋਲੋਂ ਉਹਨਾਂ ਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।